ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਤੇ ਸਵਾਗਤ ਹੈ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਮੈਂ ਡਾਕਟਰ ਅਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਤੁਹਾਡੇ ਨਾਲ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰ ਸਕੋ, ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਵਿੱਚ ਵਾਧਾ ਕਰ ਸਕੋ। ਅੱਜ ਦਾ ਸਾਡਾ ਵਿਸ਼ਾ ਹੈ ਕਿ ਕਣਕ ਦੇ ਨਾੜ ਨਾਲ ਹੋਣ ਵਾਲੇ ਨੁਕਸਾਨ, ਉਹਦੇ ਪ੍ਰਭਾਵ ਤੇ ਆਪਾਂ ਕਿਵੇਂ ਜਿਹੜਾ ਵਾ ਇਹਨੂੰ ਜ਼ਮੀਨ ਦੇ ਵਿੱਚ ਕਿਵੇਂ ਸੰਭਾਲਣਾ ਵਾ। ਸੋ ਕਿਸਾਨ ਵੀਰੋ, ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਅੱਜ ਵਿਸ਼ਵ ਪੱਧਰ ਦੇ ਉੱਤੇ ਇੱਕ ਵਿਸ਼ਵ ਦਮਾ ਦਿਵਸ ਮਨਾਇਆ ਜਾ ਰਿਹਾ, ਵਰਲਡ ਐਸਥਮਾ ਦਿਵਸ ਮਨਾਇਆ ਜਾ ਰਿਹਾ, ਜਿਹਦਾ ਕਿ ਇੱਕ ਅੰਦਾਜ਼ੇ ਮੁਤਾਬਕ ਵਿਸ਼ਵ ਪੱਧਰ 260 ਮਿਲੀਅਨ ਜਿਹੜੇ ਨੇ ਲੋਕ, ਜਿਹੜੇ ਆਮ ਵਿਅਕਤੀ ਨੇ, ਉਹ ਦਮੇ ਤੋਂ ਪੀੜਤ ਹੁੰਦੇ ਆ ਤੇ 40 ਲੱਖ ਜਿਹੜੀਆਂ ਨੇ ਉਹ ਵਿਸ਼ਵ ਪੱਧਰ ਤੇ ਮੌਤਾਂ ਇਸ ਬਿਮਾਰੀ ਨਾਲ ਹੁੰਦੀਆਂ ਨੇ। ਸੋ ਇਹ ਜਿਹੜੀ ਬਿਮਾਰੀ ਜਿਹੜੀ ਆ, ਮੁੱਖ ਤੌਰ ਤੇ ਜੇਕਰ ਦੇਖੀਏ ਤੇ ਸਾਡਾ ਜੋ ਹਵਾ ਦਾ ਪ੍ਰਦੂਸ਼ਣ ਆ, ਉਹਦੇ ਕਾਰਨ ਹੁੰਦੀ ਹੈ। ਸੋ ਇਸ ਦਾ ਮੁੱਖ ਮਕਸਦ ਵੀ ਮਨਾਉਣ ਦਾ ਇਹੀ ਹੈ ਕਿ ਆਮ ਨਾਗਰਿਕਾਂ ਦੇ ਵਿੱਚ ਇਸ ਬਿਮਾਰੀ ਪ੍ਰਤੀ ਤੇ ਵਾਤਾਵਰਨ ਦੀ ਸ਼ੁੱਧਤਾ ਬਾਰੇ ਜਾਗਰੂਕਤਾ ਪੈਦਾ ਕੀਤਾ ਜਾਵੇ। ਕਿਸਾਨ ਵੀਰੋ, ਸਾਰਿਆਂ ਨੇ ਕਣਕ ਦੀ ਕਟਾਈ ਕਰ ਲਈ ਹੈ, ਤੂੜੀ ਵੀ ਬਣਾ ਲਈ ਹੈ। ਪਿਛਲੇ ਕੁਝ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਮੰਦਭਾਗੀ ਖਬਰਾਂ ਵੀ ਸਾਨੂੰ ਮਿਲੀਆਂ ਕਿ ਸਾਡੀਆਂ ਕੁਛ ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਸੀ, ਮਨੁੱਖੀ ਜਾਨਾਂ ਸੀ, ਉਹ ਸਾਡੇ ਨਾੜ ਨੂੰ ਅੱਗ ਲਾਉਣ ਦੇ ਕਾਰਨ, ਕੁਛ ਐਕਸੀਡੈਂਟ ਕਾਰਨ ਅਜਾਈਂ ਚਲੀਆਂ ਗਈਆਂ। ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਉਹ ਪਿਛਲੇ ਸਾਲਾਂ ਵਿੱਚ ਵੀ ਵਾਪਰਦੀਆਂ ਰਹੀਆਂ ਨੇ, ਪਰ ਫਿਰ ਆਪਾਂ ਸਬਕ ਨਹੀਂ ਸਿੱਖਦੇ ਇਸ ਤੋਂ। ਉਹਦੇ ਵਿੱਚ ਪਿਛਲੇ ਸਮੇਂ ਦੌਰਾਨ ਵੀ ਕਈ ਵਾਰੀ ਬੱਚਿਆਂ ਦੀ ਭਰੀ ਹੋਈ ਜਿਹੜੀ ਹੈ ਬੱਸ ਜਿਹੜੀ ਆ ਉਹ ਚਲ ਜਾਂਦੀ, ਵਿੱਚ ਚਲ ਜਾਂਦੀ ਆ, ਜਾਂ ਜਦੋਂ ਆਪਾਂ ਅੱਗ ਲਾਉਂਦੇ ਹਾਂ, ਧੂੰਆਂ ਬਹੁਤ ਹੋ ਜਾਂਦਾ ਤੇ ਉਹਦੇ ਵਿੱਚ ਆਪੋ 'ਚ ਟਕਰਾ ਜਾਂਦੇ ਆ, ਵਹੀਕਲ ਟਕਰਾ ਜਾਂਦੇ ਆ ਤੇ ਉਹਦੇ ਵਿੱਚ ਕੀਮਤੀ ਜਾਨਾਂ ਵੀ ਚਲ ਜਾਂਦੀਆਂ ਨੇ। ਸੋ ਕਿਸਾਨ ਵੀਰੋ, ਆਪ ਨੂੰ ਕੁਛ ਨਾ ਕੁਛ ਸੋਚਣਾ ਪਊਗਾ, ਕਿਉਂਕਿ ਜਿਹੜਾ ਕਣਕ ਦਾ ਨਾੜ ਜਿਹੜਾ ਵਾ, ਜੇ ਦੇਖੀਏ ਤੇ 5% ਬਚ ਜਾਂਦਾ, ਬਾਕੀ ਸਾਰਾ 90 ਤੋਂ 95% ਜਿਹੜਾ ਵਾ ਅਸੀਂ ਤੂੜੀ ਬਣਾ ਲੈਂਦੇ ਹਾਂ। ਤੇ ਉਸ ਨੂੰ ਵੀ ਆਪਾਂ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਮਾੜਾ ਮੋਟਾ ਬਚਿਆ ਵਾ। ਸੋ ਉਸ ਦੇ ਨਾਲ ਬਹੁਤ ਸਾਰੇ ਨੁਕਸਾਨ ਹੁੰਦੇ ਆ। ਖਾਸ ਕਰਕੇ ਸਾਡੀ ਜਿਹੜੀ ਆ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਆ, ਉਹ ਘਟਦੀ ਆ, ਕਿਉਂਕਿ ਜੈਵਿਕ ਮਾਦਾ, ਜਿਹੜਾ ਜੈਵਿਕ ਮਾਦਾ ਵਾ, ਉਹ ਅਜਿਹੀ ਚੀਜ਼ ਆ, ਜਿੰਨੀ ਵਿੱਚ ਜ਼ਿਆਦਾ ਹੋਏਗੀ, ਉਨੀ ਸਾਡੀ ਜਿਹੜੀ ਆ ਉਹ ਰਸਾਇਣਿਕ ਖਾਦਾਂ ਦੀ ਜਿਹੜੀ ਆ ਉਹ ਆਤਮ ਨਿਰਭਰਤਾ ਜਿਹੜੀ ਆ ਉਹ ਘਟੇਗੀ ਤੇ ਸਾਡੀ ਪੈਦਾਵਾਰ ਜਿਹੜੀ ਆ ਉਹ ਵਧੇਗੀ। ਆਪਾਂ ਸਾਰੇ ਜਾਣਦੇ ਆ ਕਿ ਪਿਛਲੇ 2-3 ਸਾਲ ਦੇ ਵਿੱਚ ਸਾਡਾ ਕਣਕ ਦਾ ਝਾੜ, ਝੋਨੇ ਦਾ ਝਾੜ ਤੇ ਇਸ ਵਾਰੀ ਵੀ ਕਣਕ ਦਾ ਝਾੜ ਆਮ ਨਾਲੋਂ ਵੱਧ ਨਿਕਲਿਆ ਵਾ। اوہدا وی ایہہ مکھ کارن ایہی آ کہ اسیں اپنا جنی وی رہند کھوہند آ، اوہ ساری آپاں ਜ਼ਮੀਨ ਦੇ وچ اوہنوں دے رہے آں، واپس کر رہے آں۔ کیونکہ جدوں اسیں اگ لا دیندے آں یا چکا دیندے آں، تے اوہ چ بہت سارے جیہڑے آ اوہ جیہڑے نیوٹرینٹ آ، جیہڑے خوراکی تت آ، جیہڑے کہ فصل نے وچوں لئے ہوندے آ، اوہ سارے نشٹ ہو جاندے آ۔ سو اوہ اس کر کے جیہڑا جیوک مادہ جیہڑا وا اوہ بہت ضروری ہے کہ ساڈا جیوک مادہ جیہڑا وا اوہ برقرار رہوے، ساڈی ਜ਼ਮੀਨ ਦੀ ਸਿਹਤ جیہڑی آ اوہ ਬਰਕਰਾਰ رہوے۔ واتاورن پردوشن ہوندا۔ واتاورن دیکھو، اج کل جدوں اگ لاؤندے آں تے بہت ساریاں جیہڑیاں تہاڈیاں گیساں نکلدیاں نیں، بہت سارے جیہڑے آ اوہ دھواں نکلدا وا، تے دھوئیں دے نال جیہڑا وا ساڈی جیہڑی تہاڈی واتاورن جیہڑی ہوا دی جیہڑی پردوشن جیہڑا بہت ودھ جاندا وا۔ سو اوہدے نال جیہڑیاں بیماریاں جیہڑیاں نیں، ساہ دیاں بیماریاں نیں یا چمڑی دیاں بیماریاں نیں، اکھاں دیاں بیماریاں نیں، اوہ ودھدیاں نیں۔ سو اس دے نال جیہڑے آ ਜ਼ਮੀਨ دے خوراکی تت وی، جداں پہلاں گل کیتی کہ جے ساڈے جیوک کاربن گھٹ رہیا، ایہدے نال جیہڑے تہاڈے خوراکی تت آ، اوہ وی گھٹن گے۔ اوہدے چ کی ہے کہ جیہڑی تہاڈی جدوں من لو اک کنک بیجی آ، کنک دے وچوں آپاں کنک جیہڑے بوٹے آ، اوہ تھلیوں خوراکی تت لے رہے آ۔ تے جے آپاں خوراکی تت واپس، اوہ جیہڑی آ ناڑ جیہڑا وا اوہ، کیونکہ 90% جیہڑا وا اوہ تاں روڑی دی جیہڑا گوہے دے روپ دے وچ جدوں آپاں ڈنگراں نوں پاؤندے آں، پشوآں نوں پاؤندے آں، تے اوہ واپس وی جاؤگا، پر 5-10% جنا وی بچ جاندا اوہنوں وچ پائیے۔ اس طرح جیہڑی تہاڈی باقی رہند کھوہند آ، جھونے دی پرالی ہے، جو وی آ، اوہنوں وچ پائیے، تاں جو جیہڑا ساڈی جیہڑی ਜ਼ਮੀਨ دی جیہڑی آ رسائنک تے بھوتکی تے اس دے نال نال جیوک جیہڑی آ اوہدی صحت جیہڑی آ اوہ برقرار رہوے۔ سو اس کر کے جیوک مادے دے نال نال ساڈے خوراکی تت وی جیہڑے آ اوہنوں واپس کرنے بہت ضروری آ۔ اس ਦੇ ਨਾਲ جیہڑے ساڈے متر پنچھی، جیہڑے متر جیو آ، اوہ بہت سارے ساڈے ایہو جیہے ہوندے آ جیہڑے کہ ایہہ دناں ਦੇ وچ جیہڑے ہن چل رہے آ، ایہناں دے وچ کھیتاں دے وچ جدوں ناڑ ہوندا، اوہدے وچ آنڈے دیندے، خاص کر کے ٹٹیولی جیہڑی آ، اوہ اوہدے آنڈے دیندی آ۔ سو جدوں آپاں اگ لا دیندے آں تے بہت سارے ساڈے جیہڑے پنچھی آ، چاہے جانور نیں، بہت سارے جیہڑے آ اوہ سڑ جاندے آ۔ اس طرح درخت بہت سارے سڑ جاندے آ، جیہڑا کہ جنگلات وبھاگ ولوں، ساڈے جیہڑے غیر سرکاری سنستھاواں ولوں ہر واری جیہڑے لائے جاندے نیں، کچھ کساناں ولوں وی بہت گھر لائے جاندے آ، پر جدوں آپاں اگ لا دیندے آں تے بہت سارے درخت جیہڑے ساڈے سڑ جاندے آ۔ اوہدے وچ تسیں دیکھدے آ آپاں کہ بہت سارا نقصان جیہڑا وا ہو جاندا، کیونکہ اک درخت پالن لگے بہت ٹائم لگدا وا، تے جدوں اک تیلی آپاں لا دیندے آں، سڑ کے جیہڑا سواہ ہو جاندا وا۔ سو ایہدے ਨਾਲ جیہڑا وا بہت ساری ساڈی جیہڑی آ اوہ گیساں نکلدیاں، جیویں پہلاں گل کیتی، گیساں بہت نکلدیاں نیں، گیساں وی جیہڑیاں نیں نقصان دہ آ۔ سو ایہہ جے کل ملا کے دیکھیے تے ساڈا جیہڑا وا اوہ نقصان ہی نقصان آ۔ فائدہ جیہڑا وا اوہ جیکر ایہنوں وچ واہ دیاں گے، ایہنوں وچ واہ دیاں گے تے اوہدا فائدہ زیادہ ہوؤگا۔ اج کل ساڈے کول تہانوں پتہ ہی ہے کہ جیہڑی جدوں آپاں ਖੇਤ ਨੂੰ ਸੁੱਕਿਆਂ ਵਿੱਚ ਵਾਹਾਵਾਂਗੇ ਤੇ ਉਹਦੇ ਵਿੱਚ ਸੋਲਰਾਈਜੇਸ਼ਨ ਹੋਏਗੀ। ਸੋਲਰਾਈਜੇਸ਼ਨ ਦਾ ਮਤਲਬ ਕਿ ਉਹਦੇ ਵਿੱਚ ਸੂਰਜ ਦੀਆਂ ਕਿਰਨਾਂ ਜਾਣਗੀਆਂ। ਧੁੱਪ ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਨੇ ਉਹ ਜਿਹੜੇ ਤੁਹਾਡੀ ਉੱਲੀ ਆ, ਬਿਮਾਰੀਆਂ ਨੇ, ਕੀੜੇ ਮਕੌੜੇ ਆ, ਉਹ ਮਰ ਜਾਂਦੇ ਆ। ਸਾਡੀ ਫਸਲ ਜਿਹੜੀ ਆ ਬਿਲਕੁਲ ਜਿਹੜੀ ਆ ਉਹ ਠੀਕ ਹੋ ਜਾਂਦੀ ਆ। ਸੋ ਇਸ ਦੇ ਨਾਲ ਜਿਹੜਾ ਵਾ ਸਾਡੇ ਜਿਹੜੇ ਆ ਮਿੱਤਰ ਪੰਛੀ ਜਿਹੜੇ ਆ ਉਹ ਬਹੁਤ ਸਾਰੇ ਹੈ ਜਿਹੜੇ ਅੱਗ ਨਹੀਂ ਲਾਵਾਂਗੇ, ਉਹ ਸਾਡੇ ਬਚ ਜਾਣਗੇ। ਸਾਡੇ ਖਾਸ ਕਰਕੇ ਚੂਹਿਆਂ ਦੀ ਰੋਕਥਾਮ ਜਿਹੜੇ ਉਹ ਕਰਨਗੇ। ਅਗਰ ਨਿਉਲੇ ਜਿਹੜੇ ਆ, ਸੱਪ ਆ, ਉਹ ਬਹੁਤ ਸਾਰੇ ਹੁੰਦੇ ਜਿਹੜੇ ਕਿ ਚੂਹਿਆਂ ਨੂੰ ਰੋਕਥਾਮ ਕਰਦੇ ਆ। ਸੋ ਉਹਨਾਂ ਦੀ ਵੀ ਜਿਹੜੀ ਆਪਾਂ ਜਿਹੜੀ ਰੋਕਥਾਮ ਜਿਹੜੀ ਆ ਉਹ ਚੰਗੀ ਤਰ੍ਹਾਂ ਕਰ ਸਕਦੇ ਆ। ਇਸ ਤਰ੍ਹਾਂ ਸਾਡੀ ਜਿਹੜੀ ਜੈਵਿਕ ਕਾਰਬਨ ਜਿਹੜਾ ਉਹ ਵਧੂਗਾ, ਰਸਾਇਣਿਕ ਤੇ ਭੌਤਿਕੀ ਤੇ ਤੁਹਾਡੇ ਜੈਵਿਕ ਜਿਹੜੇ ਗੁਣ ਜਿਹੜੇ ਉਹ ਵੀ ਵਧਣਗੇ। ਸੋ ਜੇ ਕੁੱਲ ਮਿਲਾ ਕੇ ਦੇਖੀਏ ਤਾਂ ਸਾਡਾ ਜਿਹੜਾ ਵਾ ਉਹ ਓਵਰਆਲ ਦੇਖੀਏ ਤਾਂ ਸਾਡੀ ਜਿਹੜੀ ਆ ਉਹ ਫਾਇਦਾ ਹੀ ਫਾਇਦਾ ਹੁੰਦਾ ਵਾ, ਜੇਕਰ ਅਸੀਂ ਸਾਰੀ ਜਿਹੜੀ ਆ ਉਹ ਵਿੱਚ ਵਾਹ ਦਿਆਂਗੇ। ਇਸ ਦੇ ਨਾਲ ਜਿਹੜਾ ਵਾ ਤੁਸੀਂ ਆਮ ਕਰਕੇ ਦੇਖਦੇ ਆ, ਜਦੋਂ ਕੁਛ ਜਿਹੜੇ ਕਿਸਾਨ ਵੀਰ ਨੇ ਜਦੋਂ ਅੱਗ ਲਾ ਦਿੰਦੇ ਆ, ਨਾੜ ਨੂੰ ਅੱਗ ਲਾ ਦਿੰਦੇ ਆ, ਤੇ ਮੁੜ ਕੇ ਆਪਾਂ ਪਾਣੀ ਨੂੰ ਜਿਹੜਾ ਵਾ ਉਹਨੂੰ ਪਾਣੀ ਦਿੰਦੇ ਆ ਕਿ ਇਹਨੂੰ ਆਪਾਂ ਠੰਡਾ ਕਰਦੇ ਪਏ ਆ। ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਇੱਕ ਤਾਂ ਪਾਸੇ ਤਾਂ ਆਪਾਂ ਅੱਗ ਲਾ ਤੀ, ਦੂਜੇ ਪਾਸੇ ਉਹਨੂੰ ਆਪਾਂ ਠੰਡਾ ਦੁਬਾਰਾ ਕਰ ਰਹੇ ਹਾਂ, ਫਿਰ ਪਾਣੀ ਵੇਸਟ ਕਰ ਰਹੇ ਹਾਂ। ਸੋ ਇਹ ਕੰਮ ਨਹੀਂ ਕਰਨਾ ਆਪਾਂ। ਜਿਹੜਾ ਵਾ ਮਨੁੱਖਤਾ ਦੇ ਭਲੇ ਲਈ, ਪਸ਼ੂਆਂ ਦੇ ਭਲੇ ਲਈ, ਜ਼ਮੀਨ ਦੇ ਭਲੇ ਲਈ, ਸਾਡੀ ਕੁਦਰਤ ਜਿਹੜੀ ਆ, ਕੁਦਰਤ ਨੇ ਬਹੁਤ ਕੁਝ ਦਿੱਤਾ ਵਾ। ਜੇਕਰ ਕੁਦਰਤ ਨੂੰ ਜੋ ਦਿੱਤਾ ਨੂੰ ਜੇ ਆਪਾਂ ਉਹਨੂੰ ਸੰਭਾਲ ਕੇ ਨਹੀਂ ਰੱਖਾਂਗੇ ਤਾਂ ਸਾਡਾ ਬਹੁਤ ਸਾਰਾ ਨੁਕਸਾਨ ਹੋਏਗਾ, ਆਉਣ ਵਾਲੀ ਪੀੜ੍ਹੀਆਂ, ਆਉਣ ਵਾਲੀ ਖੇਤੀ ਦਾ ਨੁਕਸਾਨ ਜਿਹੜਾ ਹੋਏਗਾ। ਸੋ ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅਸੀਂ ਕਣਕ ਦਾ ਨਾੜ ਜੋ ਮਾੜਾ ਮੋਟਾ 5-6% ਜਿਹੜਾ 5-10% ਬਚਦਾ ਵਾ, ਉਹਨੂੰ ਕਿਸੇ ਵੀ ਹਾਲਤ ਵਿੱਚ ਅੱਗ ਨਾ ਲਾਈਏ। ਉਹਦੀ ਬਜਾਏ ਉਹਨੂੰ ਆਪਾਂ ਟਿੱਲਰ ਦੇ ਨਾਲ, ਤਵੀਆਂ ਦੇ ਨਾਲ ਵਿੱਚ ਵਾਹ ਦਈਏ ਤੇ ਉਹਦੀ ਜਿਹੜੀ ਆ ਉਹ ਉਹਨੂੰ ਛੱਡ ਦਈਏ। ਉਹਨੂੰ ਛੱਡਣ ਦਾ ਮਤਲਬ ਕਿ ਉਹਨੂੰ ਖੁੱਲ੍ਹਾ ਛੱਡ ਦਈਏ ਤਾਂ ਜੋ ਉਹਦੀ ਜਿਹੜੀ ਸੋਲਰਾਈਜੇਸ਼ਨ ਹੋ ਸਕੇ, ਉਹਦੇ ਜਿਹੜੇ ਧੁੱਪ ਜਿਹੜੀ ਆ ਉਹ ਵਿੱਚ ਜਾਵੇ, ਮਿੱਟੀ ਦੇ ਵਿੱਚ ਜਾਵੇ ਤੇ ਉਹਦੇ ਨਾਲ ਜਿਹੜਾ ਤੁਹਾਡਾ ਜਿਹੜਾ ਵਾ ਉਹ ਬਹੁਤ ਸਾਰੇ ਕੀੜੇ ਮਕੌੜੇ ਜਿਹੜੇ ਆ ਉਹ ਖਤਮ ਹੋ ਜਾਣਗੇ। ਸੋ ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਜੋ ਵਿਸ਼ਵ ਪੱਧਰ ਦੇ ਉੱਤੇ ਜਿਹੜਾ ਵਿਸ਼ਵ ਜਿਹੜਾ ਦਮਾ ਦਿਵਸ ਮਨਾਇਆ ਜਾ ਰਿਹਾ, ਜੇਕਰ ਉਸ ਨੂੰ ਆਪਾਂ ਦੇਖੀਏ ਤੇ ਉਹ ਵੀ ਬਹੁਤ ਹੋਰ ਜਿਹੜੀ ਅਹਿਮੀਅਤ ਵੱਧ ਜਾਂਦੀ ਹੈ ਕਿ ਅਸੀਂ ਆਪਣੇ ਕਣਕ ਦੇ ਨਾੜ ਨੂੰ ਜਿਹੜਾ ਵਾ ਅੱਗ ਨਾ ਲਾਈਏ। ਹਰੀ ਖਾਦ ਕਰ ਸਕਦੇ ਹਾਂ, ਜੋ ਕਿ ਸਾਡੇ ਕੋਲ ਅਜੇ ਮਹੀਨਾ ਡੇਢ ਮਹੀਨਾ ਹੈਗਾ ਵਾ। ਉਹ ਜੰਤਰ ਬੀਜ ਸਕਦੇ ਹਾਂ, ਉਹਦੇ ਵਿੱਚ ਮੂੰਗੀ ਬੀਜ ਸਕਦੇ ਹਾਂ। ਜੇ ਮੂੰਗੀ ਕਈ ਵਾਰੀ ਨਹੀਂ ਹੁੰਦੀ ਹੈਗੀ, ਉਹ ਬਾਰਿਸ਼ ਆ ਜਾਂਦੀ ਹੈ, ਤੇ ਫਿਰ ਉਹਨੂੰ ਹਰੀ ਖਾਦ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਸਾਡੀ ਫਲੀਦਾਰ ਫਸਲਾਂ ਬੀਜ ਲਈਏ ਤੇ ਉਹ ਜਿਹੜੀ ਜ਼ਿਆਦਾ ਜਿਹੜੀ ਆ ਜ਼ਮੀਨ ਦੀ ਸਿਹਤ ਵੀ ਸੁਧਾਰੇਗੀ ਤੇ ਐਜ਼ ਵੈਲ ਐਜ਼ ਜਿਹੜੀ ਹੈ ਤੁਹਾਡੀ ਪੈਦਾਵਾਰ, ਜਿਹੜੀ ਫਸਲ ਦੀ ਪੈਦਾਵਾਰ ਆ, ਚਾਹੇ ਝੋਨਾ ਵਾ ਚਾਹੇ ਬਾਸਮਤੀ, ਉਹਦੀ ਪੈਦਾਵਾਰ ਵੀ ਵਧੂਗੀ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜਾ ਜ਼ਿਲ੍ਹਾ ਫਰੀਦਕੋਟ ਵਿੱਚ ਅਸੀਂ ਬਿਲਕੁਲ ਜਿਹੜੀ ਅੱਗ ਨਾ ਲਾਈਏ, ਕਿਉਂਕਿ ਅਜੇ ਤੱਕ ਸਾਡੇ ਜਿਹੜੇ ਤੁਹਾਡੇ ਅੱਗ ਲਾਉਣ ਦੇ ਜਿਹੜੇ ਵਾਕਿਆ ਵਾ, ਉਹ ਸਾਰੇ ਜ਼ਿਲ੍ਹੇ ਦੇ ਵਿੱਚ 32 ਜਿਹੜੇ ਆ ਉਹ ਆ ਚੁੱਕੇ ਆ, ਜਿਹੜੇ ਸੈਟਲਾਈਟ ਹੀ ਆਏ ਆ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਅਗਾਂਹ ਨਾ ਵਧਣ, ਸਾਰੇ ਆਪਣਾ ਤਹੱਈਆ ਕਰਨ ਕਿ ਆਪਾਂ ਜਿਹੜੀ ਅੱਗ ਨਹੀਂ ਲਾਉਣੀ ਹੈਗੀ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਆਪਾਂ ਇਸ ਵਾਰ ਕਣਕ ਦੇ ਨਾੜ ਨੂੰ ਅੱਗ ਨਾ ਲਾਈਏ, ਵਿੱਚੇ ਵਾਹੀਏ, ਤਾਂ ਜੋ ਸਾਡੀ ਜ਼ਮੀਨ ਦੀ ਸਿਹਤ ਵੀ ਚੰਗੀ ਰਵੇ, ਸਾਡਾ ਵਾਤਾਵਰਨ ਵੀ ਚੰਗਾ ਰਵੇ, ਸਾਡੀ ਮਨੁੱਖੀ ਜਾਨਾਂ ਜਿਹੜੀਆਂ ਨੇ, ਜਿਹੜੀਆਂ ਅਜਾਈਂ ਜਿਹੜੀਆਂ ਨੇ ਕਈ ਵਾਰੀ ਧੂੰਏਂ ਨਾਲ ਜਲ ਜਾਂਦੀਆਂ ਨੇ, ਐਕਸੀਡੈਂਟ ਹੋ ਜਾਂਦੇ, ਉਹ ਵੀ ਨਾ ਜਾਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।